ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, Govt Jobs Academy ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਇਹੀ ਕਹਾਂਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਅਪਡੇਟਸ, ਜੀ ਹਾਂ, ਤੁਹਾਨੂੰ ਮਿਲ ਸਕੇ ਗਵਰਨਮੈਂਟ ਜੋਬ ਬਾਰੇ ਔਰ ਤੁਸੀਂ ਕੋਈ ਵੀ ਇੰਪੋਰਟੈਂਟ ਗਵਰਨਮੈਂਟ ਜੋਬ update, ਜੀ ਹਾਂ, ਮਿਸ ਨਾ ਕਰੋ। ਤਾਂ ਜੁੜ ਜਾਓ ਸਾਡੇ ਨਾਲ। ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਕੋਈ ਵੀ ਜਿਹੜੀ PDF ਹੈ, ਅਸੀਂ ਨਾਲ ਦੀ ਨਾਲ ਆਪਣੇ, ਜੀ ਹਾਂ, ਟੈਲੀਗ੍ਰਾਮ ਚੈਨਲ 'ਤੇ ਜਾਂ ਆਪਣੇ ਫੇਸਬੁੱਕ ਚੈਨਲ 'ਤੇ ਅਪਲੋਡ ਕਰ ਦਿੰਦੇ ਹਾਂ। ਉਹਦਾ ਲਿੰਕ ਤੁਹਾਨੂੰ ਨੀਚੇ ਦੇ ਦਾਂਗੇ ਕਮੈਂਟ ਬਾਕਸ ਵਿੱਚ ਜਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਆਪਣੇ ਟੈਲੀਗ੍ਰਾਮ ਲਿੰਕ ਦਾ, ਉੱਥੇ ਜਾ ਕੇ ਤੁਸੀਂ ਇਸ PDF ਨੂੰ ਵੀ ਡਾਊਨਲੋਡ ਕਰ ਸਕਦੇ ਹੋ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਪੂਰੀ ਜਾਣਕਾਰੀ ਦਿੰਦੇ ਹਾਂ। ਵੀਡੀਓ ਪੂਰੀ ਧਿਆਨ ਨਾਲ ਜ਼ਰੂਰ ਸੁਣਨਾ। ਚਲੋ ਵੱਧਦੇ ਹਾਂ ਅਸੀਂ ਅੱਗੇ। ਸਟੂਡੈਂਟ, ਤੁਸੀਂ ਜਦੋਂ ਵੀ ਅਪਲਾਈ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਆਹ ਫਾਰਮ ਦੇਖ ਰਹੇ ਹੋ, ਇਹ ਫਾਰਮ ਭਰਨਾ ਹੈ। ਐਪਲੀਕੇਸ਼ਨ ਨਿਕਲੀ ਹੈ, ਜੀ ਹਾਂ, ਜਿਹੜੀ ਇਹ ਵੀ ਪੋਸਟ ਨਿਕਲੀ ਹੈ ਤਾਂ ਲਿਫਟ ਆਪਰੇਟਰ ਦੀ ਪੋਸਟ ਨਿਕਲੀ ਹੈ। ਤੁਸੀਂ ਆਪਣਾ ਇਹ ਫਾਰਮ ਤੁਹਾਨੂੰ ਮਿਲ ਜਾਏਗਾ PDF Telegram ਦੇ ਉੱਤੇ। ਸਾਡਾ ਟੈਲੀਗ੍ਰਾਮ ਚੈਨਲ ਜਿਹੜਾ, ਉਹਨੂੰ ਜੁਆਇਨ ਕਰ ਲਓ। ਉਹਦੇ ਉੱਤੇ, ਜੀ ਹਾਂ, ਇਹ ਤੁਹਾਨੂੰ PDF ਨਾਲ ਦੇ ਨਾਲ ਮਿਲ ਜਾਏਗਾ। ਤੁਸੀਂ ਇਹਦਾ ਪ੍ਰਿੰਟ ਕਢਾ ਕੇ father name, date of birth, ਆਪਣੀ ਫੋਟੋ ਲਗਾ ਕੇ ਅਤੇ ਤੁਸੀਂ ਇਸ ਨੂੰ ਸੈਂਡ ਕਰਨਾ ਹੈ। ਉਹ ਪੂਰੀ ਜਾਣਕਾਰੀ ਦਿੰਦੇ ਹਾਂ, ਤਾਂ ਇਹ ਪੋਸਟ ਬਾਰੇ ਪੂਰੀ ਜਾਣਕਾਰੀ ਮਿਲੇਗੀ। ਇਹ ਸਾਰਾ ਅੱਛੀ ਤਰ੍ਹਾਂ ਫਿਲ ਕਰਨਾ, ਕੋਈ ਵੀ ਕਾਲਮ ਜਾਂ ਰੋ ਖਾਲੀ ਨਾ ਰਵੇ। ਆਪਣਾ 10ਵੀਂ ਦਾ ਮੈਟ੍ਰਿਕੂਲੇਸ਼ਨ, ਅਗਰ ਕੋਈ ਹੋਰ ਕੁਆਲੀਫਿਕੇਸ਼ਨ ਵੀ ਹੈਗੀਆਂ ਨੇ ਤਾਂ ਤੁਸੀਂ ਉਹ ਵੀ ਭਰ ਦੇਣੀਆਂ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਣੇ ਕੋਲ ਕੋਈ ਸਪੈਸ਼ਲ ਸਕਿੱਲ ਹੈ, ਕੋਈ ਕੰਪਿਊਟਰ ਦਾ ਜਾਂ ਕੁਛ ਵੀ ਹੈ, ਉਹ ਵੀ ਫਿਲ ਕਰਕੇ ਆਪਣੇ ਐਪਲੀਕੇਸ਼ਨ ਕਰਕੇ ਇਸ ਨੂੰ ਭੇਜਣਾ। ਚਲੋ ਪੋਸਟ ਦੀ ਜਾਣਕਾਰੀ ਵੱਲ ਵੱਧਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਕਿਹੜੀ ਪੋਸਟ ਆ ਔਰ ਕਿਸ ਤਰ੍ਹਾਂ ਅਪਲਾਈ ਕਰਨਾ। ਅਗਰ ਅਸੀਂ ਪੋਸਟ ਦੀ ਜਾਣਕਾਰੀ ਵੱਲੀਏ ਤਾਂ ਇਹ ਆਫਿਸ ਆਫ ਡਿਸਟ੍ਰਿਕਟ ਸੈਸ਼ਨ ਜਿਹੜਾ ਜੱਜ ਕੋਰਟ ਹੈ, ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ, SAS ਨਗਰ 'ਚ ਨਿਕਲੀ ਹੈ ਪੋਸਟ। ਜੀ ਹਾਂ, SAS ਨਗਰ ਤੁਹਾਨੂੰ ਪਤਾ ਹੀ ਹੈ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਜਨਰਲ ਨੌਲੇਜ ਦਾ ਕੁਐਸਚਨ ਹੈ, SAS, ਜੀ ਹਾਂ, ਕਿੱਥੇ ਹੈ ਆਪਣੇ ਪੰਜਾਬ 'ਚ? SAS ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਕਿਸ ਨੂੰ ਕਹਿੰਦੇ ਨੇ, ਤਾਂ ਤੁਸੀਂ ਦੱਸਣਾ। ਸੋ ਇਹਦੇ ਵਿੱਚ ਲਿਫਟ ਆਪਰੇਟਰ ਦੀਆਂ ਪੋਸਟ ਨੇ ਔਰ ਟੋਟਲ 6 ਪੋਸਟ ਨੇ, ਜਨਰਲ ਦੀਆਂ 4, SC ਦੀਆਂ 2। ਫਿਕਸ ਰੇਟ ਦੇ ਉੱਤੇ, ਸਕੇਲ ਦੇ ਉੱਤੇ ਪੈਸੇ ਮਿਲਣਗੇ ਤੁਹਾਨੂੰ। ਇਹਦੇ 'ਚ 10ਵੀਂ ਪਾਸ ਕੀਤੀ ਹੋਵੇ, 10ਵੀਂ ਤੋਂ ਜ਼ਿਆਦਾ ਵੀ 12ਵੀਂ ਵੀ ਹੋ ਸਕਦੀ ਹੈ, ਮਿਨੀਮਮ 10ਵੀਂ ਪਾਸ ਕੀਤੀ ਹੋਵੇ, 2 ਸਾਲ ਦਾ ITI trade certificate ਹੋਵੇ, ਜਾਂ ਤਾਂ ਇਲੈਕਟ੍ਰੀਕਲ 'ਚ ਜਾਂ ਮਕੈਨੀਕਲ 'ਚ, ਕਿੱਥੋਂ ਵੀ ਯੂਨੀਵਰਸਿਟੀ ਤੋਂ, ਅਤੇ 18 ਤੋਂ 35 ਸਾਲ ਤੁਹਾਡੀ ਏਜ ਹੋਵੇ, ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੁਸੀਂ ਕੀ ਕਰਨਾ, ਜਦ ਵੀ ਅਪਲਾਈ ਕਰਨਾ, ਲਾਸਟ ਡੇਟ ਇਹਦੀ 15, ਸੋਰੀ, 5 ਜੁਲਾਈ, 5 ਜੁਲਾਈ 2024 ਹੈ, 5 ਜੁਲਾਈ। ਸੋ ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਐਪਲੀਕੇਸ਼ਨ ਹੈ ਪਹੁੰਚਣਾ ਚਾਹੀਦਾ ਹੈ।
ਇਹਨਾਂ ਦੇ ਆਫਿਸ ਦੇ ਵਿੱਚ, ਜਿਹੜਾ ਵੀ ਇਹਨਾਂ ਨੇ ਐਡਰੈਸ ਦਿੱਤਾ ਹੈ। ਤਾਂ ਐਪਲੀਕੇਸ਼ਨ ਦੇ ਲਈ ਤੁਸੀਂ ਇੱਕ ਇਨਵੈਲਪ ਲਓਗੇ A4 size, ਉਹਦੇ ਉੱਪਰ ਲਿਖੋਗੇ ਵੱਡਾ ਵੱਡਾ "Application for the post of lift operator"। ਇਹਦੇ ਉੱਤੇ ਬੜਾ ਬੜਾ ਲਿਖਣਾ ਇੱਦਾਂ। ਲਿਖਣ ਤੋਂ ਬਾਅਦ ਔਰ ਅੱਛੀ ਤਰ੍ਹਾਂ ਇਸ ਦੇ ਵਿੱਚ ਡਾਕੂਮੈਂਟ ਸਾਰੇ ਭਰ ਕੇ, ਜਿਹੜੇ ਤੁਸੀਂ ਭਰੇ ਹੈ ਪੋਸਟ ਵਿੱਚ, ਔਰ ਜਿਹੜੇ ਇੰਟਰਵਿਊ ਲਈ ਬੁਲਾਇਆ ਜਾਏਗਾ, ਜਿਹੜਾ ਦਾ ਨਾਮ ਏ ਤੋਂ ਐਲ ਤੱਕ ਹੈ, ਏ ਤੋਂ ਐਲ ਤੋਂ ਸ਼ੁਰੂ ਹੁੰਦਾ 15 ਜੁਲਾਈ ਨੂੰ, ਐਮ ਤੋਂ ਜ਼ੈਡ ਵਾਲਿਆਂ ਨੂੰ 16 ਜੁਲਾਈ ਨੂੰ। ਵੈਸੇ ਵੀ ਇਹ ਨਾਲ ਦੀ ਨਾਲ ਅਪਡੇਟ ਹੋ ਜਾਏਗਾ ਇਹਨਾਂ ਦੀ ਵੈਬਸਾਈਟ ਉੱਤੇ। ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ, ਕਮੈਂਟ ਬਾਕਸ 'ਚ। ਤਾਂ ਇਹ ਦੇਖੋ ਨਵਾਂ ਸ਼ਹਿਰ, ਜੀ ਹਾਂ, ਨਵਾਂ ਸ਼ਹਿਰ। ਔਰ ਜਿਹੜਾ ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਆ, ਇੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਜਿਹੜਾ ਕੀ ਕਹਿੰਦੇ ਨੇ ਐਡਰੈਸ। ਤਾਂ ਐਡਰੈਸ ਤੁਸੀਂ ਇਸ ਜਗ੍ਹਾ 'ਤੇ ਭੇਜਣਾ ਆ। ਦੇਖੋ, ਆ ਹੈ, ਇਹ ਐਡਰੈਸ ਹੈ, ਇਸ ਐਡਰੈਸ 'ਤੇ ਤੁਸੀਂ ਭੇਜਣਾ ਹੈ, ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਸ਼ਹੀਦ ਭਗਤ ਸਿੰਘ ਨਗਰ। ਤਾਂ ਇਹ ਤੁਸੀਂ ਧਿਆਨ ਰੱਖਣਾ ਹੈ। ਔਰ ਕੋਈ ਜਾਣਕਾਰੀ ਲਈ ਤੁਸੀਂ ਕਮੈਂਟ ਬਾਕਸ ਪੁੱਛ ਸਕਦੇ ਹੋ। ਵੈਸੇ ਤਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ ਮੇਰੇ ਅਕੋਰਡਿੰਗ। ਔਰ ਅਗਰ ਤੁਹਾਨੂੰ ਉਹ ਇੰਟਰਵਿਊ ਲਈ ਬੁਲਾਉਣਗੇ, ਸਿੱਧਾ ਇੰਟਰਵਿਊ ਹੈ, ਕੋਈ ਐਗਜ਼ਾਮ ਨਹੀਂ ਹੈ। ਬਾਈ ਚਾਂਸ ਉੱਥੇ ਕੁਝ ਕੁਐਸਚਨਸ ਪੁੱਛ ਲੈਣ ਤੁਹਾਨੂੰ, ਤਾਂ ਪ੍ਰਪੇਅਰ ਕਰਕੇ ਜਾਵੇ। ਕੋਈ ਦਿੱਕਤ ਆਉਂਦੀ ਹੈ, ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਕਮੈਂਟ ਜ਼ਰੂਰ ਕਰ ਦਿਆ ਕਰੋ। ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਤੁਹਾਨੂੰ ਨਾਲ ਦੇ ਨਾਲ ਜਵਾਬ ਦੇਵਾਂਗੇ। ਔਰ ਕੋਈ ਜਾਣਕਾਰੀ ਲਈ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਵੀਡੀਓ ਅੱਛਾ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਓ ਐਸੀ ਪੋਸਟਾਂ ਦੇਖਣ ਲਈ, ਔਰ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ। ਫਿਰ ਮਿਲਾਂਗੇ ਤੁਹਾਨੂੰ ਐਸੀ ਪੋਸਟ ਲਈ। ਇਹਦਾ PDF ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜਾਏਗਾ ਜਾਂ ਤੁਹਾਨੂੰ ਫੇਸਬੁੱਕ ਚੈਨਲ ਤੇ ਮਿਲ ਜਾਏਗਾ। ਧੰਨਵਾਦ ਜੀ।